ਚਿੱਠੀ ਵਾਇਰਲ ਹੋਣ ਤੋਂ ਬਾਅਦ sukhbirbadal ਦੇ ਬਾਰੇ ਵਿੱਚ ਰਾਜਾ ਵੜਿੰਗ ਬੋਲਦੇ ਨਜ਼ਰ ਆਏ। ਉਹਨਾਂ ਨੇ ਟਿੱਪਣੀ ਕੀਤੀ ਸੀ ਕਿ akalidal ਦਾ ਹੁਣ ਜਿਹੜਾ ਉਹ ਡਾਊਨਫਾਲ ਦੇਖਣ ਨੂੰ ਮਿਲੇਗਾ, ਜਿਸ ਤੋਂ ਬਾਅਦ ਅਕਾਲੀ ਲੀਡਰ arshdeepkaler ਦੇ ਵੱਲੋਂ ਡਟ ਕੇ ਇਸ ਗੱਲ ਦੀ ਵਿਰੋਧਤਾ ਕੀਤੀ ਗਈ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਲੁਧਿਆਣੇ ਦੇ ਐਮਪੀ ਨੇ, ਉਹਨਾਂ ਨੂੰ ਖਰੀਆਂ ਖਰੀਆਂ ਸੁਣਾਉਂਦੇ ਨਜ਼ਰ ਆਏ ਨੇ arshdeepkaler। arshdeepkaler ਨੇ ਸਿੱਧਾ ਕਿਹਾ ਕਿ ਸੁਖਬੀਰ ਬਾਦਲ ਦੇ ਬਾਰੇ ਫਿਕਰ ਨਾ ਕਰੋ, ਆਪਣੀ ਕੁਰਸੀ ਦੀ ਫਿਕਰ ਕਰੋ। ਕਹਿੰਦੇ ਨੇ ਕਿ ਪੀਪੀਸੀਸੀ ਪ੍ਰਧਾਨ ਦੀ ਆਪਣੀ ਕੁਰਸੀ ਤਾਂ ਦਾਅ ਤੇ ਲੱਗੀ ਹੋਈ ਹੈ, ਪਰ ਉਹ ਦੂਸਰਿਆਂ ਨੂੰ ਨਸੀਹਤਾਂ ਦਿੰਦੇ ਪਏ ਨੇ, ਦੂਸਰਿਆਂ ਨੂੰ ਮੱਤਾਂ ਦਿੰਦੇ ਪਏ ਨੇ। ਰਾਜਾ ਵੜਿੰਗ ਦੇ ਕੰਨੀ ਰੱਜ ਕੇ ਭੜਾਸ ਕੱਢਦੇ ਨਜ਼ਰ ਆਏ arshdeepkaler। ਅੱਜ ਕੱਲ੍ਹ ਜ਼ਿਆਦਾਤਰ arshdeepkaler ਭੜਕਾਏ ਹੋਏ ਨਜ਼ਰ ਆਉਂਦੇ ਨੇ, ਭੜਕੇ ਹੋਏ ਨਜ਼ਰ ਆਉਂਦੇ ਨੇ। ਇਹ ਤਾਂ ਹੁਣ arshdeepkaler ਜਾਣਦੇ ਨੇ ਕਿ ਅਸਲ ਗੱਲ ਕੀ ਹੈ, ਪਰ ਡਟ ਕੇ ਵਿਰੋਧਤਾ ਕਰਦੇ ਜ਼ਰੂਰ ਨਜ਼ਰ ਆਉਂਦੇ ਨੇ। ਰਾਜਾ ਵੜਿੰਗ ਬਾਰੇ ਵੀ ਇਸੇ ਤਰ੍ਹਾਂ ਹੋਇਆ। ਰਾਜਾ ਵੜਿੰਗ ਦੇ ਬਾਰੇ 'ਚ ਡਟ ਕੇ ਔਰ ਭੜਕਾਹਟ ਦੇ ਵਿੱਚ ਬੋਲਦੇ ਨਜ਼ਰ ਆਏ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਦੇਖੋ, ਮੈਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪਹਿਲਾਂ ਆਪਣੀ ਪੀੜ੍ਹੀ ਨੀਚੇ ਸੋਟਾ ਫੇਰੋ। ਕੀ ਤੁਹਾਡੀ ਪ੍ਰਧਾਨਗੀ ਕੋਈ ਕਾਂਗਰਸ 'ਚ ਮੰਨਦਾ? ਪ੍ਰਗਟ ਸਿੰਘ ਕਿਹੜੇ ਪਾਸੇ ਨੂੰ ਤੁਰੇ ਫਿਰਦੇ, ਆਸ਼ੂ ਜੀ ਕਿਹੜੇ ਪਾਸੇ ਨੂੰ ਤੁਰੇ ਫਿਰਦੇ, ਤੁਹਾਨੂੰ ਤਾਂ ਕੋਈ ਕਾਂਗਰਸ 'ਚ ਪ੍ਰਧਾਨ ਹੀ ਨਹੀਂ ਮੰਨਦਾ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਕ ਡੈਮੋਕ੍ਰੈਟਿਕਲੀ ਚੁਣਿਆ ਪ੍ਰਧਾਨ ਹੈ। ਤੁਹਾਡੇ ਵਾਂਗੂ ਚਿੱਠੀ ਦੇ ਵਿੱਚੋਂ ਨਹੀਂ ਨਿਕਲੇ ਕਿ ਦਿੱਲੀਓਂ ਚਿੱਠੀ ਆਈ ਰਾਜਾ ਵੜਿੰਗ ਪ੍ਰਧਾਨ, ਤੇ ਕੱਲ੍ਹ ਨੂੰ ਸਵੇਰੇ ਦਿੱਲੀਓਂ ਚਿੱਠੀ ਆ ਜਾਣੀ ਰਾਜਾ ਵੜਿੰਗ ਫਾਰਗ। ਸੋ ਆਪਣੀ ਪਾਰਟੀ ਕਨੀ ਨਜ਼ਰ ਮਾਰੋ, ਕਿੰਨੇ ਲੀਡਰ ਤੁਹਾਡੀ ਪ੍ਰਧਾਨਗੀ ਚ ਸੀਨੀਅਰ ਪਾਰਟੀ ਛੱਡ ਕੇ ਚਲੇ ਗਏ, ਤੁਹਾਡੇ ਤਾਂ ਪ੍ਰਧਾਨ ਮੁੱਖ ਮੰਤਰੀ ਪਾਰਟੀ ਛੱਡ ਗਏ। ਤੁਸੀਂ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਕਰੋ। ਸ਼੍ਰੋਮਣੀ ਅਕਾਲੀ ਦਲ ਪੰਥ ਤੇ ਪੰਜਾਬ ਦੀ ਪਹਿਰੇਦਾਰ ਪਾਰਟੀ ਹੈ ਔਰ ਸਾਰੀ ਪਾਰਟੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਇਕਜੁੱਟ ਖੜੀ ਹੈ। ਸੋ ਕਾਂਗਰਸ ਤੋਂ ਸਾਨੂੰ ਨਸੀਹਤਾਂ ਦੀ ਲੋੜ ਨਹੀਂ। ਜਿਹੜੇ ਤਿੰਨ ਚਾਰ ਲੀਡਰ ਜਿਹੜੇ ਅੱਜ ਪਾਰਟੀ ਦਾ ਹਿੱਸਾ ਵੀ ਹੈ ਨਹੀਂ, ਉਹਨਾਂ ਦੇ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਤੁਹਾਨੂੰ ਸਵਾਲ ਚੱਕਣ ਲਈ ਮਜਬੂਰ ਕਰ ਦੇਣ, ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਬਿਹਤਰ ਹੈ ਕਿ ਪਹਿਲਾਂ ਆਪਣੀ ਪ੍ਰਧਾਨਗੀ ਕਨੀ ਧਿਆਨ ਦਿਓ, ਕਿਉਂਕਿ ਸਾਡੇ ਸੂਤਰ ਕਹਿੰਦੇ ਨੇ ਕਿ ਬਹੁਤ ਜਲਦੀ ਰਾਜਾ ਵੜਿੰਗ ਨੂੰ ਕਾਂਗਰਸ ਪ੍ਰਧਾਨਗੀ ਦੇ ਅਹੁਦੇ ਤੋਂ ਉਤਾਰਨ ਦੇ ਲਈ ਤਿਆਰ ਬਰ ਤਿਆਰ ਬੈਠੀ।
Subscribe to Oneindia channel and never miss an update.